Morning class. Sunrise ਹੋ ਰਿਹਾ।
ਮੈਂ ਤਾਂ ਵੀਰੇ ਕਿਸਾਨ ਯੂਨੀਅਨ ਦਾ ਪ੍ਰਧਾਨ ਬਣਿਆ ਹੋਇਆ, ਮੈਂ ਤਾਂ ਹੁਣ ਮਾਰੂ ਫੋਨ।
ਮਿਲੋ।
ਤਿੰਨ ਸੌ ਬੰਦਾ ਹੁਣ ਇੱਥੇ ਆ ਗਿਆ।
ਜਦ ਤੱਕ ਆਪਣੀਆਂ ਤਿੰਨੋਂ ਪਾਰਟੀਆਂ ਇਕੱਠੀਆਂ ਨਹੀਂ ਹੁੰਦੀਆਂ, ਕੋਈ ਗੱਲ ਨਹੀਂ ਸਿਰੇ ਚੜ੍ਹਦੀ।
ਬਸ ਅੱਜ ਅਸੀਂ ਤਾਂ।
ਇਹ ਰੌਲਾ ਚੱਲ ਰਿਹਾ ਜਿਹੜਾ ਸਾਡਾ, ਮਲੇਰਕੋਟਲੇ ਦਾ ਬੰਦਾ ਆ ਉਦਿੱਤ ਭਾਰਤੀ, ਤੇ ਉਹਦੀ ਸਿਸਟਰ ਹੈ ਨਾਲ ਵੰਦਨਾ ਭਾਰਤੀ, ਤੇ ਨਾਲ ਹੈ ਉਹਨਾਂ ਦਾ ਜੀਜਾ ਅਰੁਣ ਅਰੁਣ ਸ਼ਰਮਾ ਆ। ਬਰਨਾਲੇ ਵਿਆਹੀ ਹੋਈ ਆ, ਬਰਨਾਲੇ ਦਾ, ਤੇ ਉਹਦੇ ਨਾਲ ਹੈਗੀ ਆ ਉਹਨਾਂ ਦੀ ਮਤਲਬ ਨੂੰਹ ਵੀ ਹੈ ਅਨਾਮਿਕਾ। ਤੇ ਇਹ ਚਾਰ ਜਣਿਆਂ ਨੇ ਮਿਲ ਕੇ ਸਾਡੇ ਨਾਲ ਠੱਗੀ ਮਾਰੀ ਹੈ ਜਿੰਮ ਦੇ ਨਾਮ ਤੇ ਪੈਂਤੀ ਲੱਖ ਰੁਪਇਆ, ਤੇ ਉਹਦੇ ਨਾਲ ਸਾਡਾ ਘਰ ਹੈ ਤੀਹ ਲੱਖ ਦਾ, ਤੇ ਇੱਕ Scorpio ਕਾਰ ਸੀਗੀ ਸਾਡੀ ਚਾਰ ਲੱਖ ਦੀ, ਉਹ ਵੇਚੀ ਹੈ। ਤੇ ਇਹ ਸਾਰਾ ਪੈਸਾ ਡੈਡੀ ਦੀ ਸੇਵਿੰਗ ਸੀਗੀ ਸਤਾਰਾਂ ਅਠਾਰਾਂ ਲੱਖ ਰੁਪਏ। ਮਤਲਬ ਇੰਨੀ ਵੱਡੀ ਠੱਗੀ ਮਾਰ ਕੇ ਬੰਦਾ ਡੇਢ ਸਾਲ ਤੋਂ ਪੂਰੇ ਕੌਨਫੀਡੈਂਸ ਨਾਲ ਘੁੰਮ ਰਿਹਾ। ਭਾਰਤੀ ਹਸਪੀਟਲ ਆ ਉਹਦੇ ਚਾਚਾ ਜੀ ਦਾ, ਮਲੇਰਕੋਟਲੇ ਜਿਹੜਾ ਭਾਰਤੀ ਹਸਪੀਟਲ ਆ, ਉਹਨਾਂ ਦਾ ਭਤੀਜਾ ਆ। ਤੇ ਇਹ ਇੰਨਾ ਕੌਨਫੀਡੈਂਸ ਇਹਦੇ ਬੰਦੇ 'ਚ ਹੈਗਾ ਨਾ ਵੀ ਇੰਨਾ ਪੈਸਾ ਖਾ ਕੇ ਵੀ ਉਸ ਤੋਂ ਬਾਅਦ ਵੀ ਤਰੀਕ ਤੇ ਨਹੀਂ ਆ ਰਿਹਾ, ਕਿਤੇ ਸਾਹਮਣੇ ਨਹੀਂ ਆ ਰਿਹਾ। ਮੇਰਾ ਕੇਸ ਚੱਲਦਾ ਜੀ, ਮੇਰਾ ਕੇਸ, ਕੋਈ ਇਹਦਾ ਕੇਸ ਨਹੀਂ ਚੱਲਦਾ ਹੈਗਾ, ਕੋਈ ਇਹਦਾ ਮਤਲਬ ਫਾਈਲ ਨਹੀਂ ਕੀਤਾ ਹੋਇਆ ਤੇ ਸਾਹਮਣੇ ਨਹੀਂ ਆ ਰਿਹਾ ਹੈਗਾ ਬੰਦਾ। ਇਹ ਵੀਡੀਓ ਜਿਹੜੀ ਆ ਮਲੇਰਕੋਟਲੇ ਜਿੰਨੇ ਵੀ ਇਹ ਭਾਰਤੀ ਹਸਪੀਟਲ ਵਾਲਿਆਂ ਨੂੰ ਤੇ ਇਹ ਜਿੰਨੇ ਵੀ ਮਲੇਰਕੋਟਲੇ ਦੇ ਹੈਗੇ ਨੇ ਨਾ, ਸਾਰੇ ਅੱਗੇ ਦੀ ਅੱਗੇ ਫੈਲਾਓ ਵੀ ਪਤਾ ਲੱਗੇ ਵੀ ਹਾਂ ਇਹ ਮਲੇਰਕੋਟਲੇ ਦੇ ਬੰਦੇ ਇਹ ਕੁਝ ਕਰ ਰਹੇ ਨੇ। ਸਾਰੇ ਨਹੀਂ ਕਰ ਰਹੇ, ਮਤਲਬ ਜਿਹੜੇ ਇਹਨਾਂ ਨੇ ਕੀਤਾ ਆ ਇਹੋ ਜਿਹਾ ਕੁਝ ਸਾਡੇ ਨਾਲ। ਸਾਡੇ ਦੋ ਬੇਟੀਆਂ ਨੇ ਮੇਰੀਆਂ, ਸਾਨੂੰ ਪਤਾ ਸੀ ਆਹ ਇੱਕ ਸਾਲ ਕਿਵੇਂ ਸਰਵਾਈਵ ਕੀਤਾ। ਸੰਗਰੂਰ ਕਦੇ ਧੂਰੀ, ਹੁਣ ਧੂਰੀ ਵਾਲੇ ਅਸੀਂ ਜਿਹੜਾ ਸਾਡਾ ਘਰ ਇਹਨੇ ਸੇਲ ਕਰਵਾਇਆ ਸੀਗਾ, ਉਹ 'ਤੇ ਅਸੀਂ ਕਬਜ਼ਾ ਕੀਤਾ ਹੋਇਆ ਹੈਗਾ। ਮਤਲਬ ਇਹੋ ਜਿਹੇ ਰਿਸਕ 'ਚ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਰਹਿ ਰਹੇ ਹਾਂਗੇ। ਕੋਈ ਸਾਡੀ ਸੇਫਟੀ ਨਹੀਂ, ਸੇਫਟੀ ਨਹੀਂ ਹੈਗੀ ਸਾਡੀ ਵੀ ਹਾਂ ਸਾਨੂੰ ਕੁਝ ਹੁੰਦਾ ਆ ਜਾਂ ਕੁਝ ਵੀ। ਤੇ ਆ ਜਿਹੜੇ ਪਿੱਛੇ ਦੋ ਜਣੇ ਖੜੇ ਨੇ, ਇਹਨਾਂ ਨਾਲ ਵੀ ਵਿੱਚੋਂ ਮਤਲਬ ਸਤਾਰਾਂ ਅਠਾਰਾਂ ਲੱਖ ਰੁਪਏ ਇਹਨਾਂ ਦਾ ਲੁੱਟ ਕੇ ਬੈਠੇ ਹੋਏ ਨੇ। ਤੇ ਇਹਨਾਂ ਨੇ ਨਾਨਕੀ ਵਾਲਾ ਚੌਂਕ ਸੰਗਰੂਰ ਅਰੁਣ ਤੇ ਵੰਦਨਾ ਭਾਰਤੀ ਨੇ, ਜਿਹੜੇ ਭਾਰਤੀ ਹਸਪੀਟਲ ਵਾਲਿਆਂ ਦੀ ਭਤੀਜੀ ਵੰਦਨਾ ਭਾਰਤੀ ਤੇ ਉਹਨਾਂ ਦਾ ਪ੍ਰਾਹੁਣਾ ਅਰੁਣ ਸ਼ਰਮਾ, ਇਹਨਾਂ ਨੇ ਮਿਲ ਕੇ ਸੰਗ- ਨਾਨਕੀ ਵਾਲੇ ਚੌਂਕ ਦੇ ਵਿੱਚ ਖੋਲ੍ਹਿਆ ਸੀਗਾ ਇੰਸਟੀਚਿਊਟ ਡ੍ਰੀਮ ਵੇ ਦੇ ਨਾਮ ਤੇ, ਤੇ ਮੇਰੀ ਭਾਣਜੀ ਉੱਥੇ ਰਿਸੈਪਸ਼ਨਿਸਟ ਦਾ ਕੰਮ ਕਰਦੀ ਸੀਗੀ। ਉੱਥੇ ਇਹਨਾਂ ਨੇ ਬਹੁਤ ਠੱਗੀਆਂ ਮਾਰੀਆਂ ਨੇਗੀਆਂ, ਸੱਤ ਅੱਠ ਮਤਲਬ ਇਹਨਾਂ ਤੇ ਕੇਸ ਉੱਥੇ ਚੱਲਦੇ ਨੇ। ਕਿਸਾਨ ਯੂਨੀਅਨ ਵਾਲਿਆਂ ਨੇ ਧਰਨੇ ਲਾ ਲਾ ਕੇ ਇਹਨਾਂ ਤੋਂ ਪੈਸੇ ਕਢਵਾਏ ਨੇ, ਜਿਨ੍ਹਾਂ ਲੋਕਾਂ ਦੇ ਇਹਨਾਂ ਨੇ ਪੈਸੇ ਖਾਧੇ ਸੀਗੇ, ਠੀਕ ਹੈ। ਮੇਰਾ ਵੀਡੀਓ ਬਣਾਉਣ ਦਾ ਇਹੀ ਪਰਪਸ ਆ ਵੀ ਲੋਕਾਂ ਨੂੰ ਪਤਾ ਲੱਗੇ, ਜਿਹੜੇ ਕਿ ਮੇਰੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਦੇ ਨੇ ਜਾਂ ਕੁਛ ਵੀ ਤੁਹਾਡਾ ਚੱਲ ਰਿਹਾ ਨਾ, ਇਹ ਸਿਚੁਏਸ਼ਨ ਹੋਣ ਦੇ ਬਾਵਜੂਦ ਵੀ ਜਿਵੇਂ ਕਿਸੇ ਨੂੰ ਪਤਾ ਵੀ ਨਹੀਂ ਵੀ ਹਾਂ ਇਹ ਚੀਜ਼ਾਂ ਫੇਸ ਕਰ ਰਹੇ ਨੇਗੇ ਇਹ। ਤੇ ਮੇਰੇ ਤੋਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਐਵੇਂ ਹੀ ਰੱਖੋ ਵੀ ਹਾਂ ਲੋੜ ਨਹੀਂ ਹੈਗੀ ਮੇਰੇ ਨਾਲ ਖਹਿਣ ਦੀ, ਕਿਉਂਕਿ ਪਹਿਲਾਂ ਹੀ ਬਹੁਤ ਸਾਡਾ ਉਹ ਚੱਲ ਰਿਹਾ ਹੈਗਾ ਡਾਊਨ। ਅੱਜ ਵੀ ਆਏ ਨਹੀਂ ਹੈਗੇ ਤਰੀਕ ਤੇ, ਅੱਜ ਦੀ ਤਰੀਕ ਸੀਗੀ। ਹੁਣ ਅਸੀਂ ਵੀ ਬਸ ਹਾਜ਼ਰੀ ਲਵਾ ਕੇ ਜਾ ਰਹੇ ਹਾਂਗੇ ਵਾਪਸ। ਪਹਿਲਾਂ ਸੰਗਰੂਰ ਇੰਨੀਆਂ ਤਰੀਕਾਂ ਪਈਆਂ ਨੇਗੀਆਂ, ਸੰਗਰੂਰ ਪਤਾ ਨਹੀਂ ਉੱਥੇ ਵੀ ਪੈਸੇ ਪੂਸੇ ਖਵਾਏ ਹੋਏ ਸੀ, ਮਤਲਬ ਜਿਨ੍ਹਾਂ ਨੇ ਉਹਨਾਂ ਦੀ ਸਪੋਰਟ ਕੀਤੀ ਸੀ ਉਹੀ ਉਹਨਾਂ ਨੂੰ ਗਾਲਾਂ ਕੱਢ ਰਹੇ ਨੇ ਹੁਣ ਵੀ ਹਾਂ ਜਦੋਂ ਬਾਅਦ 'ਚ ਪਤਾ ਲੱਗਿਆ, ਪਹਿਲਾਂ ਪੈਸੇ ਲੈ ਲਏ, ਜਦੋਂ ਬਾਅਦ 'ਚ ਪਤਾ ਲੱਗਿਆ ਵੀ ਹਾਂ ਇਹ ਤਾਂ ਇਹੋ ਜਿਹੇ ਬੰਦੇ ਨੇਗੇ, ਫਿਰ ਪਤਾ ਲੱਗਿਆ ਵੀ ਹਾਂ ਅਸੀਂ ਗਲਤ ਬੰਦਿਆਂ ਨੂੰ ਸਪੋਰਟ ਕਰ ਰਹੇ ਸੀਗੇ। ਤੇ ਵੀਡੀਓ ਨੂੰ ਇਹ ਵਾਲੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਲਿੰਕ ਮੈਂ ਇੰਸਟਾ 'ਤੇ ਵੀ ਪਾਉਂਗੀ, ਠੀਕ ਹੈ, ਉੱਥੋਂ। ਤੇ ਜਿਹੜੇ ਵੀ ਮੈਨੂੰ ਜਾਣਦੇ ਨੇਗੇ, ਵਿੱਕੀ ਵਗੈਰਾ ਹੋਰ, ਇਹ ਜਿਹੜਾ ਇਹਨਾਂ ਦਾ ਚਾਚਾ ਆ ਭਾਰਤੀ ਹਸਪੀਟਲ ਵਾਲਾ, ਉਹਦੇ ਕੋਲ ਇਹ ਵੀਡੀਓ ਮੇਰੀ ਜ਼ਰੂਰ ਜਾਣੀ ਚਾਹੀਦੀ ਆ ਵੀ ਤੁਸੀਂ ਹਸਪੀਟਲ ਖੋਲ੍ਹ ਕੇ ਜਿਹੜਾ ਚੋਲਾ ਪਾ ਕੇ ਲੋਕਾਂ ਨੂੰ ਬਣਾ ਰਹੇ ਹੋ ਨਾ ਵੀ ਅਸੀਂ ਸੇਵਾ ਕਰਦੇ ਹਾਂ, ਸੇਵਾ ਕਰਦੇ ਹਾਂ, this is what you are doing, ਠੀਕ ਹੈ। ਇਹ ਤੁਸੀਂ ਜਿਹੜਾ ਗੰਦ ਪਾਇਆ ਹੋਇਆ ਨਾ ਮਿਲ ਕੇ ਮ- ਸੰਗਰੂਰ 'ਚ, ਧੂਰੀ 'ਚ, ਜਿੰਨੇ ਵੀ ਲੋਕਾਂ ਨੂੰ ਭੈਣ ਭਰਾ ਬਣਾ ਕੇ ਤੁਸੀਂ ਲੁੱਟ ਰਹੇ ਹੋ ਨਾ, ਇਹ ਤੁਹਾਡੇ ਬੱਚੇ ਜਿਹੜਾ ਕੁਝ ਕਰ ਰਹੇ ਨੇਗੇ, ਤੁਸੀਂ ਕਰਵਾ ਰਹੇ ਹੋ ਇਹ ਸਾਰਾ ਕੁਝ। ਮੇਰੇ ਨਾਲ ਗੱਲ ਕਰੋ, ਫੋਨ ਕਰੋ ਮੈਨੂੰ, ਸਾਰਿਆਂ ਕੋਲ ਤੁਹਾਡਿਆਂ ਕੋਲ ਮੇਰੇ ਨੰਬਰ ਨੇ ਆ, ਮਨੀਸ਼ਾ ਮਨੂਸ਼ਾ ਕੀ ਤੁਸੀਂ ਸਾਰੇ ਹੈਗੇ ਨੇ, ਫੋਨ ਕਰੋ ਮੈਨੂੰ ਜੇ ਹਿੰਮਤ ਆ, ਸਾਹਮਣੇ ਆਓ। ਆ ਕਿੰਨੀ ਕੁ ਦੇਰ ਲੁਕਾਉਂਗੇ ਇਹਨੂੰ? ਆਪਦੇ ਭਤੀਜੇ ਨੂੰ ਭੇਜੋ ਸਾਹਮਣੇ ਮੇਰੇ, ਇਹਨੂੰ ਦੱਸ। ਇਹ ਜਿਹੜਾ ਆਇਆ ਗਾ ਬੰਦਾ ਨਾਲ, ਇਹ ਵੀ ਨਾਲ ਹੀ ਮਿਲਿਆ ਹੋਇਆ ਹੈਗਾ ਇਹਨਾਂ ਦੇ। ਇਹ ਕੋਈ ਵੀ ਯਕੀਨ ਕਰਨ ਦੀ ਲੋੜ ਨਹੀਂ ਹੈਗੀ ਇਹਨਾਂ ਤੇ। ਜਦੋਂ ਪੈਸੇ ਲੈਣੇ ਸੀ ਉਦੋਂ ਇੱਕ ਸੀਗੇ, ਹੁਣ ਇਹਦੇ ਪੈਸੇ ਵੀ ਨਹੀਂ ਮੋੜ ਰਿਹਾ ਇਹ ਉਦਿੱਤ ਭਾਰਤੀ, ਤਾਂ ਹੁਣ ਉਹਨਾਂ ਦੀ ਸਾਈਡ ਹੋ ਗਏ। ਜਿਵੇਂ ਸਵੇਰ ਸ਼ੁਰੂ ਹੋਈ ਸੀ ਬਸ ਉਵੇਂ ਖਤਮ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਇਹ ਵਾਲੀ ਨੂੰ, ਠੀਕ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਹਾਂ ਕੀ ਕੀ ਹੁੰਦਾ ਹੈ ਦੁਨੀਆ 'ਚ। ਫਰਸਟ੍ਰੇਟ ਆ ਫਿਲਹਾਲ ਬਹੁਤ ਮੈਂ, ਮੇਰੀ ਆਵਾਜ਼ ਤੋਂ ਵੀ ਪਤਾ ਲੱਗ ਰਿਹਾ ਹੋਊਗਾ, ਬਹੁਤ ਬੀਪੀ ਹਾਈ ਹੋਇਆ ਪਿਆ ਗੁੱਸੇ ਨਾਲ। ਬੰਦਾ ਸਾਹਮਣੇ ਆ ਕੇ ਫੇਸ ਤਾਂ ਕਰੇ ਜੇ ਹਿੰਮਤ ਆ। ਬਸ ਉਹੀ ਆ ਵੀ ਇੱਕ ਵਾਰ ਜਦੋਂ ਕੋਈ ਕਿਸੇ ਦੇ ਪੈਸੇ ਖਾ ਲੈਂਦਾ ਨਾ ਲੁੱਟ ਕੇ, ਫਿਰ ਉਹ ਵਾਪਸ ਕਰਨੇ ਬਹੁਤ ਔਖੇ ਲੱਗਦੇ ਆ। ਤੇ ਇਹ ਬੰਦਾ ਆਪਣਾ ਹੀ ਮਸ਼ਹੂਰੀ ਕਰੀ ਜਾ ਰਿਹਾ, ਨਵਾਂ ਚਾਰਜਰ ਲੈ ਕੇ ਆਇਆ। ਇੰਨਾ ਵੀ ਉਹ ਚੱਲ ਰਿਹਾ ਨਾ, ਪਰ ਬੰਦੇ ਦੇ ਮੂੰਹ ਤੇ ਸ਼ਾਈਨ ਦੇਖੋ, ਹਿੰਮਤੀ। ਇਹ ਆ ਘਰ ਜਿਹੜਾ ਸੇਲ ਕੀਤਾ ਸੀ, ਉਹਨੂੰ ਕਬਜ਼ਾ ਕੀਤਾ ਹੋਇਆ ਹੁਣ ਇਹ ਤੇ ਕਿਸਾਨ ਯੂਨੀਅਨ। ਓਕੇ।